ਸੋ ਤੁਹਾਨੂੰ ਆਪਾਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿੱਦਾਂ ਗੱਡੀਆਂ ਵਾਲੇ ਵੀ ਡਰਦੇ ਜਿਹੜੇ ਪਾਣੀ ਦੇ ਵਿੱਚੋਂ ਨਹੀਂ ਕੱਢ ਰਹੇ। ਅਰੇ ਡੂੰਘਾ ਪਾਣੀ ਹੈ, ਦੇਖੋ ਜੇ ਕੋਈ ਗੱਡੀ ਗਿਰ ਜੇ ਤਾਂ ਕਿਸੇ ਦਾ ਨੁਕਸਾਨ ਹੋ ਜੇ ਤਾਂ ਕੌਣ ਜ਼ਿੰਮੇਵਾਰ ਹੈ ਇਹਦਾ? ਤੁਸੀਂ ਦੇਖ ਸਕਦੇ ਹੋ ਕਿ ਸਾਡੇ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਕੋਈ ਕਾਰਵਾਈ ਨਹੀਂ ਹੁੰਦੀ। ਦੇਖੋ ਰੋਡ ਅੱਧ ਵਿਚਾਲੇ ਬਣਾ ਕੇ ਛੱਡਿਆ ਹੋਇਆ ਇਹ। ਮੈਂ ਸਾਡੇ ਸਾਡੇ ਮਾਨਯੋਗ ਐਮਐਲਏ ਸਾਹਿਬ ਸਾਡੇ ਸਰਦਾਰ ਕੁਲਜੀਤ ਸਿੰਘ ਰੰਧਾਵਾ ਜੀ ਨੂੰ ਵੀ ਰਿਕੁਐਸਟ ਕਰੂੰਗਾ ਕਿ ਜਿਹਦੀ ਇਹਦੀ ਰੋਡ ਦੀ ਜਿਹੜੀ ਰਿਪੇਅਰ ਕਰਾਈ ਜਾਵੇ, ਜਾਂ ਇਹਨੂੰ ਜਿਹੜਾ ਹੈਗਾ ਟਾਈਲਾਂ ਦੀ ਬਜਾਏ ਜਾਂ ਇਹਨੂੰ ਜਿਹੜਾ ਹੈਗਾ ਸੀਮੈਂਟਡ ਬਣਾਇਆ ਉਹਦਾ ਦੂਜਾ ਬਣਾਇਆ ਜਾਵੇ, ਸੌਰੀ ਜਿਹੜਾ ਲੁੱਕ ਵਾਲਾ ਬਣਾਇਆ ਜਾਵੇ, ਤਾਂ ਕਿ ਲੋਕਾਂ ਦੀ ਜਿਹੜੀ ਪਰੇਸ਼ਾਨੀ ਉਹ ਘਟ ਸਕੇ, ਕਿਉਂਕਿ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਵਾ ਇਸ ਰੋਡ ਦਾ। ਲੋਕਾਂ ਨੂੰ ਨਿਕਲਣਾ ਮੁਸ਼ਕਲ ਹੋਇਆ ਵਾ। ਪਿੱਛੇ ਜੇ ਕਾਫੀ ਗੱਡੀਆਂ ਜਿਹੜੀਆਂ ਉਰੇ ਧੱਸ ਵੀ ਗਈਆਂ ਸੀ, ਕਾਫੀ ਪ੍ਰੋਬਲਮ ਆਈ ਸੀ ਲੋਕਾਂ ਨੂੰ, ਬਹੁਤ ਜ਼ਿਆਦਾ ਲੋਕ ਬੜੇ ਪਰੇਸ਼ਾਨ ਹੋਏ ਸੀ। ਸੋ ਸਾਨੂੰ ਲੋਕ ਵੀ ਕਹਿੰਦੇ ਆ ਕਿ ਵੀ ਸਾਡੀ ਰਿਕੁਐਸਟ ਆ, ਸਾਡੀ ਖਬਰ ਲਾਇਆ ਕਰੋ, ਖਬਰ ਲਾ ਕੇ ਕਮ ਸੇ ਕਮ ਸਾਡੀ ਇਹ ਜਾਗਰੂਕਤਾ ਫੈਲਾਓ। ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਾਡੇ ਐਮਐਲਏ ਸਾਹਿਬ ਨੂੰ ਹੀ ਅਸੀਂ ਰਿਕੁਐਸਟ ਕਰੀਏ ਕਿ ਐਮਐਲਏ ਸਾਹਿਬ ਵੀ ਜਿਹੜਾ ਲੋਕਾਂ ਦੀ ਜਿਹੜੀਆਂ ਪ੍ਰੋਬਲਮ ਹੈ ਤੁਸੀਂ ਸੋਲਵ ਕਰਾਉਣੀ ਹੈ, ਕਿਉਂਕਿ ਤੁਹਾਡੇ ਤੇ ਬਹੁਤ ਲੋਕਾਂ ਨੂੰ ਆਸਾਂ ਹੁੰਦੀਆਂ। ਤੇ ਸਾਡੇ ਜਿਹੜੇ ਇਲਾਕੇ ਦੇ ਐਮਐਲਏ ਸਾਡੇ ਇਲਾਕੇ ਜੰਪ ਵਾਲਾ ਸਾਡੇ ਸਰਦਾਰ ਕੁਲਜੀਤ ਸਿੰਘ ਰੰਧਾਵਾ ਜੀ ਜਿਹੜੇ ਵਧੀਆ ਕੰਮ ਕਰ ਰਹੇ ਆ। ਸੋ ਉਹਨਾਂ ਨੂੰ ਮੈਂ ਇਹ ਕਹਿ ਰਿਹਾ ਵੀ ਜ਼ੀਰਕਪੁਰ ਕੰਨੀ ਵੀ ਥੋੜ੍ਹਾ ਧਿਆਨ ਦਿਓ ਐਮਐਲਏ ਸਾਹਿਬ, ਤਾਂ ਕਿ ਲੋਕਾਂ ਦੀ ਜਿਹੜੀ ਪ੍ਰੋਬਲਮ ਹੈਗੀ ਆ, ਜਿਹੜੀ ਹੈ ਲੋਕਾਂ ਨੂੰ ਤੰਗੀਆਂ ਉਹ ਦੂਰ ਕਰੋ, ਤਾਂ ਕਿ ਲੋਕ ਜਿਹੜੇ ਪਰੇਸ਼ਾਨ ਹੋ ਰਹੇ ਆ ਪਰੇਸ਼ਾਨੀਆਂ ਉਹਨਾਂ ਦੀਆਂ ਦੂਰ ਹੋਣ। ਤੇ ਕਾਫੀ ਜ਼ਿਆਦਾ ਤੰਗ ਲੋਕ ਹੋ ਰਹੇ ਆ। ਸੋ ਤੁਸੀਂ ਦੇਖ ਸਕਦੇ ਕਿ ਕਿੱਦਾਂ ਲੋਕਾਂ ਨੂੰ ਕਾਹਲੀ ਆ, ਟੈਕਸੀ ਵਾਲਾ ਦੋ ਮਿੰਟ ਨਹੀਂ ਖੜਿਆ, ਹਾਲਾਂਕਿ ਅੱਗੇ ਬੱਸ ਆ ਰਹੀ ਹੈ, ਬੱਚੇ ਸਕੂਲ ਵਾਲੀ ਬੱਸ ਹੈ, ਪਰ ਅਸੀਂ ਰੋਕ ਲਈ। ਉਹ ਬੰਦਾ ਸਪੀਡ ਦੇ ਵਿੱਚ ਉਹਨੂੰ ਕਾਹਲੀ ਦੇ ਵਿੱਚ ਗਿਆ, ਤਾਂ ਕਿ ਰੁਕਣ ਦਾ ਟਾਈਮ ਨਹੀਂ ਨਾ, ਕਿਉਂਕਿ ਲੋਕ ਖੱਡਾ ਨਹੀਂ ਦੇਖਦੇ ਕਿਤੇ ਸਾਡੀ ਗੱਡੀ ਕਿਤੇ ਫਸ ਜੇ, ਕੁਛ ਹੋ ਜੇ ਜਾਂ ਨੁਕਸਾਨ ਹੋ ਜੇ, ਤਾਂ ਕੋਈ ਟੈਨਸ਼ਨ ਨਹੀਂ ਉਹਨਾਂ ਨੂੰ, ਸਿਰਫ ਆਪਣੀ ਮਰਜ਼ੀ ਨਾਲ ਚੱਲਦੇ ਆ ਲੋਕ ਜਿਹੜੇ ਹੈਗੇ ਆ। ਇੱਧਰ ਗੁਰਚਰਨ ਸਿੰਘ ਦਾ ਕੰਮ ਚੱਲ ਰਿਹਾ ਜਿਹੜਾ ਲਗਾਤਾਰ ਜਿਹੜਾ ਹੈਗਾ, ਇੱਥੇ ਜਿਹੜਾ ਹੈਗਾ ਸਾਡੇ ਦਿਖਾ ਦੇ ਤੁਹਾਨੂੰ ਪੀਜੀਆਂ ਦਾ ਵੀ ਕੰਮ ਜਿਵੇਂ ਜਾਂਦੇ ਲੋਕਾਂ ਦੇ ਉੱਤੇ। ਤੇ ਪਾਣੀ ਦਾ ਇੰਨਾ ਬੁਰਾ ਹਾਲ ਹੈ, ਹੱਦ ਤੋਂ ਜ਼ਿਆਦਾ ਤੁਸੀਂ ਦੇਖ ਸਕਦੇ ਕਿੱਦਾਂ ਤੇ ਆਹ ਕਿੰਨਾ ਹਾਲ ਬਹੁਤ ਜ਼ਿਆਦਾ ਮਾੜਾ ਹਾਲ ਹੋਇਆ ਵਾ। ਤੇ ਤੁਸੀਂ ਕਹਿੰਦੇ ਵੀ ਆਹ ਪਾਣੀ ਦੇਖੋ, ਸਾਰੀ ਗੱਲਾਂ ਛੱਡੋ ਕਿ ਇੰਨਾ ਲੋਕਾਂ ਦਾ ਮਾੜਾ ਹਾਲ ਹੈ, ਇੰਨਾ ਮਾੜਾ ਹਾਲ ਹੈ ਕਿ ਹੱਦ ਤੋਂ ਜ਼ਿਆਦਾ ਲੋਕ ਇੰਨੇ ਪਰੇਸ਼ਾਨ ਹੈ। ਤੁਸੀਂ ਦੇਖ ਸਕਦੇ ਕਿ ਪਾਣੀ ਦਾ ਇੰਨਾ ਜ਼ਿਆਦਾ ਬਹਾਵ ਅਜੇ ਵੀ ਚੱਲ ਰਿਹਾ ਇੱਥੇ, ਬਹੁਤ ਜ਼ਿਆਦਾ ਪਾਣੀ ਖੜਿਆ ਵੀਆਈਪੀ ਰੋਡ ਤੇ। ਇਹ ਰੋਡ ਸਿੰਘਪੁਰੇ ਤੋਂ ਜਿਹੜੀ ਡੀ ਪੀ ਐਸ ਸਕੂਲ ਵਾਲੀ ਇਹ ਰੋਡ ਆ, ਇਹ ਜਿਹੜੀ ਇੱਧਰ ਨੂੰ ਆਉਂਦੀ ਹੈ ਤੇ ਇੱਥੋਂ ਆ ਕੇ ਜਿਹੜਾ ਹੈਗਾ ਰੋਡ ਇਹ ਜਿਹੜਾ ਆਪਣਾ ਕਿਆ ਕਹਿੰਦੇ ਹੁੰਦੇ ਆ ਇਹਨੂੰ, ਵੀ ਆਈ ਪੀ ਰੋਡ ਤੋਂ ਮਿਲਦਾ। ਬਹੁਤ ਜ਼ਿਆਦਾ ਦੇਖੋ ਸੀ ਸਕੂਲ ਵਾਲੇ ਉਹ ਬੱਚਿਆਂ ਦੀ ਗੱਡੀ ਖੜੀ ਹੈ ਦੇਖੋ ਸਾਹਮਣੇ, ਸੌਰੀ ਸਕੂਲ ਵਾਲੇ ਬੱਚਿਆਂ ਦੀ ਗੱਡੀ ਖੜੀ ਹੈ, ਤੁਹਾਨੂੰ ਦਿਖਾ ਰਹੇ ਸਾਹਮਣੇ ਲਾਈਵ ਸੀਰਾ ਦਿਖਾ ਰਹੇ ਆ ਕਿ ਕਿੱਦਾਂ ਸਕੂਲ ਦੀ ਗੱਡੀ ਬੱਸ ਜਿਹੜੀ ਉਹਦੀ ਖੜੀ ਹੈ ਪਾਣੀ 'ਚ। ਇਹ ਦੇਖੋ ਇਹਦੇ 'ਚ ਬੱਚੇ ਜਾਂਦੇ ਆ ਸਕੂਲ ਵਾਲੇ ਤੇ ਕਿੰਨਾ ਬੁਰਾ ਹਾਲ ਆ ਪਾਣੀ ਦਾ, ਤੁਸੀਂ ਦੇਖ ਸਕਦੇ ਆ ਕਿੰਨੀ ਹਾਲਤ ਖਰਾਬ ਹੈ, ਲੋਕਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਦੇਖੋ ਇਹ ਲਾਈਵ ਸੀਰਾ ਦਿਖਾ ਰਹੇ ਤੁਹਾਨੂੰ ਆਪਾਂ ਬਿਲਕੁਲ, ਇਹ ਦੇਖੋ ਕਿੰਨਾ ਬੁਰਾ ਹਾਲ ਹੈ ਪਾਣੀ। ਉਹ ਪਾਣੀ ਇਹ ਤਾਂ ਬਰਸਾਤ ਥੋੜੀ ਜਿਹੀ ਪਈ ਹੈ, ਕਿਤੇ ਬਰਸਾਤ ਜ਼ਿਆਦਾ ਪੈ ਜਾਂਦੀ ਤਾਂ ਬਹੁਤ ਜ਼ਿਆਦਾ ਹਾਲਾਤ ਮਾੜੇ ਹੋਣੇ ਸੀ। ਇਹ ਤੁਸੀਂ ਦੇਖ ਸਕਦੇ ਚੈਰੀ ਹਿਲਸ ਜਿਹੜੀ ਹੈਗੀ ਆ, ਇਹ ਚੈਰੀ ਹਿਲਸ ਵਾਲਿਆਂ ਦੀ ਆ ਕਲੋਨੀ ਜਿਹੜੀ, ਇਹ ਚੈਰੀ ਹਿਲਸ ਵਾਲਿਆਂ ਦੀ ਕਲੋਨੀ ਜਿਹੜੀ ਜਿੱਥੇ ਤੇ ਅੱਗੇ ਤੁਸੀਂ ਦੇਖ ਸਕਦੇ ਕਿ ਕਿੱਦਾਂ ਜਾਮ ਜਿਹੜਾ ਲੱਗ ਰਿਹਾ। ਇਹ ਆਹ ਗੱਡੀ ਬੈਕ ਕਰ ਰਹੀ ਸੀ, ਉਸ ਦਾ ਅੱਗੇ ਜਾਮ ਆ, ਪਾਣੀ ਨਿਕਲਣ ਦੀ ਜਗ੍ਹਾ ਨਾ ਹੋਵੇ, ਪਾਣੀ ਜ਼ਿਆਦਾ ਹੋਵੇ ਇੱਧਰ। ਇਹ ਦੇਖੋ ਇੱਥੋਂ ਵੀ ਜਿਹੜਾ ਹੈਗਾ ਕਾਫੀ ਪਾਣੀ ਦਾ ਬਹਾਵ ਜਿਹੜਾ ਜ਼ਿਆਦਾ, ਤੁਹਾਨੂੰ ਇੱਧਰ ਵੀ ਦਿਖਾਉਂਦੇ ਤੁਹਾਨੂੰ ਅਸੀਂ ਇੱਧਰ। ਸੋ ਆਹ ਦੇਖੋ ਤੁਹਾਨੂੰ ਦਿਖਾ ਰਹੇ ਆਪਾਂ ਮੌਕੇ ਦੀਆਂ ਲਾਈਵ ਤਸਵੀਰਾਂ ਆ ਦੇਖੋ। ਤੇ ਜਦੋਂ ਅਸੀਂ ਕਿਸੇ ਵਾਸਤੇ ਭਲੇ ਦਾ ਕੰਮ ਕਰਦੇ ਤਾਂ ਲੋਕਾਂ ਨੂੰ ਟੈਨਸ਼ਨ ਹੋ ਜਾਂਦੀ ਆ ਵੀ ਸਾਡੀ ਗੱਡੀ ਕਿਤੇ ਲੇਟ ਨਾ ਹੋ ਜਾਏ, ਅਸੀਂ ਲੰਘ ਜਾਈਏ, ਬਈ ਕੋਈ ਸਾਡਾ ਭਲਾ ਕਰ ਰਿਹਾ ਉਹ ਭਲਾ ਨਹੀਂ ਆ ਵੀ ਤੁਸੀਂ ਬਸ ਸਾਨੂੰ ਐ ਲੰਘ ਜਾਈਏ ਅਸੀਂ। ਸੋ ਇਹਨਾਂ ਲੋਕਾਂ ਦਾ ਅਸੀਂ ਭਲਾ ਕਰਦੇ ਹਾਂ, ਪਰ ਪਿੱਛੋਂ ਪੌਂ ਪਾਂ ਹੋ ਜਾਂਦੀ ਆ ਵੀ ਪੌਂ ਪੌਂ ਵੱਜਣੀ ਸ਼ੁਰੂ ਹੋ ਜਾਂਦੀ ਆ ਇਹਨਾਂ ਦੀ ਪਿੱਛੋਂ। ਤੇ ਤੇ ਸੋ ਤੇ ਪਾਣੀ ਦਾ ਚਾਰ ਚਫੇਰੇ ਜਿਹੜਾ ਹੈਗਾ ਕਹਿਰ ਪੂਰਾ। ਆਹ ਦੇਖੋ, ਇਹ ਆਹ ਦੇਖੋ ਪਾਣੀ ਕਿੱਦਾਂ ਖੜਿਆ ਤੇ ਇਹ ਪਾਣੀ ਕੰਟੀਨਿਊ ਚੱਲ ਰਿਹਾ ਪਾਣੀ ਜੀ। ਸੋ ਜਿਹੜਾ ਇਹ ਦੇਖੋ ਕਿੰਨਾ ਹਾਲ ਮਾੜਾ ਹੋਇਆ ਵਾ ਪਾਣੀ ਦਾ ਤੇ ਕਿੰਨੀ ਬੁਰੀ ਹਾਲਤ ਆ। ਦੇਖੋ ਪਾਣੀ ਪਾਣੀ ਚਾਰ ਚਫੇਰੇ।
ਅੱਗੇ ਤੁਹਾਨੂੰ ਦਿਖਾਉਣੇ ਵੀ ਹੁਣ ਲਾਈਵ ਜ਼ਰਾ ਦਿਖਾਉਣੇ ਤੁਹਾਨੂੰ ਅਸਲੀ ਜਿਹੜਾ ਜ਼ੀਰਕਪੁਰ ਦਾ ਵੀਆਈਪੀ ਰੋਡ ਹੈ, ਇੱਥੇ ਸਵੀਮਿੰਗ ਪੂਲ ਬਣਿਆ ਹੋਇਆ ਜ਼ੀਰਕਪੁਰ ਦਾ ਸਾਡੇ ਦਾ। ਸੋ ਇਹ ਸਨ ਹੈ ਨਹੀਂ, ਇਹ ਹੈ ਜੀ ਜ਼ੀਰਕਪੁਰ ਦਾ ਹਾਲ। ਇਹ ਹੈਗਾ ਜੀ ਮੌਕੇ ਦੀਆਂ ਲਾਈਵ ਤਸਵੀਰਾਂ, ਠੀਕ ਹੈ ਜੀ। ਇਹ ਦਿਖਾ ਰਹੇ ਤੁਹਾਨੂੰ ਆਪਾਂ ਮੌਕੇ ਦੀਆਂ ਲਾਈਵ ਤਸਵੀਰਾਂ। ਆਪਾਂ ਗੱਡੀ ਬੈਕ ਕਰਕੇ ਦਿਖਾਉਂਦੇ ਆਪਾਂ ਵੀ ਹਾਂ ਕਿੱਦਾਂ ਜਿਹੜਾ ਹੈਗਾ ਕਿੰਨਾ ਹਾਲ ਮਾੜਾ। ਤੇ ਇਹ ਆ ਦੇਖੋ, ਅੱਗੇ ਨਾ ਜਾਈ, ਅੱਗੇ ਨਾ ਜਾਈ, ਅੱਗੇ ਨਾ ਜਾਈ। ਸੋ ਆਹ ਦੇਖੋ, ਦੇਖੋ ਤੁਹਾਨੂੰ ਮੌਕੇ ਦੀਆਂ ਆਪਾਂ ਲਾਈਵ ਤਸਵੀਰਾਂ ਦਿਖਾ ਰਹੇ ਤੁਹਾਨੂੰ ਕਿੱਦਾਂ ਹਾਲ ਜਿਹੜਾ ਮਾੜਾ ਹੋਇਆ ਵਾ, ਹੱਦ ਤੋਂ ਜ਼ਿਆਦਾ ਮਾੜਾ ਹਾਲ ਹੋਇਆ ਵਾ। ਤੇ ਲੋਕਾਂ ਵੱਲੋਂ ਜਿਹੜੀ ਹਾਲਤ ਵੱਧ ਤੋਂ ਵੱਧ ਹੋਈ ਵੀ ਲੋਕਾਂ ਵਾਸਤੇ। ਇਹ ਆ ਦੇਖੋ, ਆ ਲਓ ਜੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਰਕੇ ਵੀ ਹਾਲਤ ਲੋਕਾਂ ਦੇ ਜਿਹੜੇ ਹੈਗੇ ਆ ਉਹ ਇੰਨੇ ਮਾੜੇ ਹੋਏ ਵੇ ਆ ਕਿ ਹੱਦ ਤੋਂ ਜ਼ਿਆਦਾ। ਤੇ ਸਾਨੂੰ ਤਾਂ ਡਰ ਪੈ ਜਾਂਦਾ, ਗੱਡੀ ਦੇ ਸ਼ੀਸ਼ੇ ਬੰਦ ਕਰਨੇ ਪੈਂਦੇ ਆ। ਅਸੀਂ ਕਿ ਵੀਡੀਓ ਬਣਾਉਂਦੇ ਆ, ਵੀਡੀਓ ਬਣਾਉਣ ਦੇ ਬਾਅਦ ਵੀ ਸਾਨੂੰ ਜਿਹੜੇ ਕਰਨੇ ਪੈਂਦੇ ਆ ਕਮੈਂਟ। ਚੱਲ ਵੀ।